ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਜਿਸ ਘਰ ਤੋਂ ਕਵਰੇਜ ਕਰਦੇ ਪਏ ਹਾਂ, ਪਿੰਡ ਸਰਹਾਲੀ, ਸਰਹਾਲੀ ਕਲਾਂ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ। ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਇਸ ਘਰ ਤੋਂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ। ਸੋ ਕੋਈ ਪਸ਼ੂ ਵਪਾਰ ਦਾ ਕੰਮ ਨਹੀਂਗਾ, ਵੈਸੇ ਪਸ਼ੂ ਦੋਸਤੋ ਘਰੇਲੂ ਹੁੰਦੇ ਆ ਤੇ ਘਰੇਲੂ ਪਸ਼ੂ ਜਦੋਂ ਦੋਸਤੋ ਤਿਆਰ ਹੁੰਦਾ, ਕੋਈ ਪਸ਼ੂ ਬਿਲਕੁਲ ਗੱਭਣ ਪਸ਼ੂ ਆ ਜਿਹੜਾ ਬਿਲਕੁਲ ਸੂਣ ਦਾ ਨੇੜ ਹੁੰਦਾ ਜਾਂ ਸੂਏ ਸਵਾਏ ਪਸ਼ੂ ਹੁੰਦੇ ਆ ਤੇ ਕਦੇ ਕਦਾਈ ਵੀਰ ਸੇਲ ਕਰਦੇ ਆ। ਤੇ ਹੁਣ ਜਿਹੜੇ ਦੋਸਤੋ ਪਸ਼ੂ ਆਲਮੋਸਟ ਵਧੇਰੇ ਸੀਗੇ, ਜ਼ਿਆਦਾ ਪਸ਼ੂ ਹੋਣ ਕਰਕੇ ਅੱਜ ਕੁਝ ਕੁ ਨਗ ਜਿਹੜੇ ਆ ਵੀਰ ਉਹਨਾਂ ਨੇ ਸੇਲ ਕਰਨੇ ਆ ਤੇ ਪੂਰੀ ਡਿਟੇਲ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਇਸ ਕਵਰੇਜ ਵਿੱਚ ਦੋਸਤੋ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਤਿੰਨ ਮੱਝਾਂ ਤੇ ਦੋ ਵਹਿੜਾਂ, ਟੋਟਲ ਪੰਜ ਨਗ ਨੇ। ਪੰਜੇ ਨਗਾਂ ਦੀ ਡਿਟੇਲ ਜਿਹੜੀ ਆ ਦੋਸਤੋ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਊਗੀ। ਅੱਜ 28 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਮਾਰਨਿੰਗ ਦੇ ਦੋਸਤੋ 11 ਕੁ ਵਜੇ ਦਾ ਸਮਾਂ ਹੈ ਤੇ ਪਸ਼ੂ ਦੋਸਤੋ ਤੁਹਾਨੂੰ ਅੱਜ ਟੋਟਲ ਜਿਹੜੇ ਆ ਪੰਜ ਨਗ ਦਿਖਾਉਣੇ ਆ। ਦੋ ਵਹਿੜਾਂ ਨੇ ਤੇ ਤਿੰਨ ਮੱਝਾਂ ਨੇ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਇੱਕ ਬੂਰੀ ਮੱਝ ਤੁਹਾਨੂੰ ਦਿਖਾਈ ਜਾਊਗੀ। ਇੱਕ ਦੋਸਤੋ ਮੱਝ ਜਿਹੜੀ ਤੁਹਾਨੂੰ ਦਿਖਾਉਣੀ ਆਪਾਂ ਬਿਲਕੁਲ ਤਾਜ਼ੀ ਸੂਈ ਸਵਾਈ ਆ। ਇਹ ਮੱਝ ਵੀ ਪ੍ਰੋਪਰ ਦਿਖਾ ਦਾਂਗੇ, ਜ਼ਿਆਦਾ ਮਿਲਕ ਵਾਲੀ ਆ, ਚੰਗੇ ਮਿਲਕ ਵਾਲੀ ਆ, ਹੁਣ ਬੌਲੇ ਤੇ ਚੱਲਦੀ ਆ। ਪੂਰਾ ਰਿਕਾਰਡ ਪੁੱਛ ਲਾਂਗੇ ਇਹਦਾ ਵੀ ਕੀ ਰਿਕਾਰਡ ਆ ਬੌਲੇ ਦੇ ਉੱਤੇ ਤੇ ਕਿੰਨੀ ਮਿਲਕ ਕਪੈਸਿਟੀ ਰਹੂਗੀ। ਤੇ ਜਦੋਂ ਦੋਸਤੋ ਆਪਾਂ ਸਰਹਾਲੀ ਤੋਂ ਪੱਟੀ ਰੋਡ ਆਉਣੇ ਆ, ਪੱਟੀ ਵਾਲੀ ਸੜਕ ਆਉਣੇ ਆ, ਸਰਹਾਲੀ ਤੋਂ ਪੱਟੀ ਵਾਲੀ ਸੜਕ ਆ, ਮਾਈ ਟਿੱਬੇ ਗੁਰਦੁਆਰਾ ਦਾ ਬਿਲਕੁਲ ਨੇੜੇ ਜਿਹੜਾ ਦੋਸਤੋ ਵੀਰ ਹੁਣਾਂ ਦੀਆਂ ਬਿਲਕੁਲ ਘਰ ਆ, ਨਿਵਾਸ ਆ ਤੇ ਮਾਈ ਟਿੱਬਾ ਗੁਰਦੁਆਰਾ ਬਿਲਕੁਲ ਨਜ਼ਦੀਕ ਆ, ਵੀਰ ਹੁਣਾਂ ਦੇ ਬਿਲਕੁਲ ਘਰ ਨੇ। ਇਹ ਅੱਗੇ ਰੋਡ ਜਿਹੜਾ ਦੋਸਤੋ ਪੱਟੀ ਨੂੰ ਚਲਾ ਜਾਂਦਾ, ਬੁਰਜ ਰਾਇਕਾ, ਬੁਰਜ ਨੱਥੂਕੇ ਤੇ ਠੱਠਾ, ਦਧੇਰ ਸਾਹਿਬ, ਇਹ ਜਿਹੜੇ ਪਿੰਡ ਦੋਸਤੋ ਇਸੇ ਰੋਡ ਦੇ ਉੱਪਰ ਹੀ ਆਉਂਦੇ ਆ। ਸੋ ਆਓ ਕਰਦੇ ਹਾਂ ਗੱਲਬਾਤ ਸਾਂਝੀ, ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਬੜੇ ਵਧੀਆ ਵੀਰੇ, ਠੀਕ ਠਾਕ?
ਹਾਂਜੀ ਹਾਂਜੀ।
ਅੱਛਾ ਵੀਰ, ਇੱਕ ਆਪਣਾ ਨਾਮ ਦੱਸ ਦਈਏ।
ਬਿਕਰਮਜੀਤ ਸਰ ਜੀ।
ਬਿਕਰਮਜੀਤ।
ਹਾਂਜੀ ਹਾਂਜੀ।
ਅੱਛਾ ਬਿਕਰਮਜੀਤ ਵੀਰ, ਪਸ਼ੂ ਜਿੱਦਾਂ ਆਪਾਂ ਦੱਸਿਆ ਵੀ ਕੋਈ ਆਪਣਾ ਸੇਲ ਪਰਚੇਜ ਵਾਲਾ ਕੰਮ ਨਹੀਂਗਾ, ਘਰ ਦੇ ਪਸ਼ੂ ਹੀ ਆ।
ਨਹੀਂ ਨਹੀਂ ਭਾਜੀ, ਹਾਂਜੀ, ਘਰ ਦੇ ਪਸ਼ੂ ਆ ਜੀ।
ਤੇ ਜਦੋਂ ਪਸ਼ੂ ਮੈਨੂੰ ਲੱਗਦਾ ਵੀ ਕੋਈ ਤਿਆਰੀ ਤੇ ਹੁੰਦਾ ਹੈ ਤਾਂ ਉਦੋਂ ਤੁਸੀਂ ਸੇਲ ਕਰ ਲੈਂਦੇ ਹੋ।
ਹਾਂਜੀ ਹਾਂਜੀ ਭਾਜੀ।
ਠੀਕ ਹੈ ਵੀਰੇ। ਤੇ ਅੱਜ ਆਪਣੇ ਭੈਣ ਭਰਾਵਾਂ ਸੱਜਣਾ ਵੀਰਾਂ ਨੂੰ ਦਈਏ ਜਾਣਕਾਰੀ ਵੀ ਇਹ ਪਸ਼ੂ ਆਪਣੇ ਕੋਲ ਦੋ ਵਹਿੜਾਂ ਨੇ ਅੱਜ ਤੇ ਤਿੰਨ ਮੱਝਾਂ ਨੇ।
ਤਿੰਨ ਮੱਝਾਂ ਨੇ।
ਦੋ ਮੱਝਾਂ ਸੂਈਆਂ ਸਵਾਈਆਂ, ਇੱਕ ਬੂਰੀ ਜਿਹੜੀ ਹੈ ਗੱਭਣ
ਹਾਂਜੀ, ਇਹ ਸੂਣ ਵਾਲੀ ਆ ਜੀ, 10-12 ਦਿਨ ਖੜਦੀ ਆ ਜੀ।
10-12 ਦਿਨ ਲੈ ਜਾਊਗੀ।
ਹਾਂਜੀ।
ਲਓ ਬਿਕਰਮਜੀਤ ਵੀਰ ਆਜੋ, ਇੱਥੋਂ ਸਟਾਰਟ ਕਰ ਲਈਏ। ਤੇ ਬੂਰੀ ਦਾ ਸੂਆ ਕਿੰਨਵਾਂ ਹੋਊਗਾ?
ਭਾਜੀ ਤੀਜਾ ਲਾ ਲਓ, ਚੌਥਾ, ਤੀਜਾ ਕੀ ਆ ਜੀ ਅਜੇ ਤੱਕ।
ਤੀਜਾ ਸੂਆ।
ਹਾਂਜੀ, ਘਰ ਦੀ ਝੋਟੀ ਆ ਜੀ।
ਲਓ ਜੀ ਤੀਜਾ ਸੂਆ ਦੋਸਤੋ, ਮੱਝ ਦਾ ਤੀਜਾ ਸੂਆ, ਬੂਰੀ ਆ, ਬਿਲਕੁਲ ਕੱਕੀ ਬੂਰੀ ਆ, ਗੋਲਡਨ।
ਤੇ ਸੂਆ ਤੀਜਾ ਨੇ। ਤੇ ਇਹਦਾ ਬਿਕਰਮਜੀਤ ਪਹਿਲੇ ਸੂਬੇ ਜਾਂ ਦੂਜੇ ਸੂਬੇ ਦਾ ਮਿਲਕ ਕਿੰਨਾ ਕੁ ਸੀਗਾ?
ਭਾਜੀ ਇਹਦਾ 10 ਕੁ ਲੀਟਰ ਚ ਹੋਇਆ ਜੀ ਮਗਰਲੇ ਸੂਏ।
ਮਗਰਲੇ ਸੂਬਿਆਂ ਦੇ ਵਿੱਚ 10 ਕਿਲੋ।
ਹਾਂਜੀ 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 ਹਾਂਜੀ, ਬਿਲਕੁਲ ਓਕੇ ਆ ਭਾਜੀ।
ਤੇ ਚਵਾਈ ਪਸਮਾ ਦੀ ਵਧੀਆ ਨਿਕਲੀ, ਪੋਲਾ ਚਵਾ ਕਰਾਉਂਦੀ ਆ।
ਹਾਂਜੀ ਹਾਂਜੀ, ਪੋਲਾ ਬਿਲਕੁਲ।
ਠੀਕ ਆ। ਹੁਣ ਵੈਸੇ ਗਿਣਤੀ ਦੇ ਦਿਨ ਕਿੰਨੇ ਕੁ ਵੈਸੇ ਪੂਰੇ ਹੋਣ ਦੇ ਵਿੱਚ ਬਾਕੀ ਹੈ?
ਲੈ ਹੀ ਜਾਂਦੀ ਆ ਭਾਜੀ 9 ਜਾਂ 10 ਕੁ ਦਿਨ ਇੰਨੇ ਖੜ ਜਾਂਦੀ ਆ।
9-10 ਲੈ ਜਾਊਗੀ।
ਹਾਂਜੀ ਹਾਂਜੀ
ਠੀਕ ਆ ਜੀ। ਲਓ ਦੋਸਤੋ, 9-10 ਦਿਨ ਹਜੇ ਪੈਂਡਿੰਗ ਆ, 9-10 ਦਿਨ ਹਜੇ ਲੈ ਜਾਊਗੀ। ਸੋ ਬਿਲਕੁਲ ਬੂਰੇ ਰੰਗ ਦੇ ਵਿੱਚ ਬੂਰੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਆਹ ਕਰੋ ਚੈੱਕ, 9-10 ਦਿਨ ਹਜੇ ਪੈਂਡਿੰਗ ਆ, 9-10 ਦਿਨ ਤੁਸੀਂ ਬਿਲਕੁਲ ਧਿਆਨ ਰੱਖ ਕੇ ਜਿਹੜਾ ਸੌਦਾ ਕਰ ਸਕਦੇ ਜੇ। ਆਹ ਕਰੋ ਚੈੱਕ, ਠੀਕ ਆ ਜੀ। ਤੇ ਸੂਆ ਤੀਜਾ ਕੋਈ ਵੀਰ ਮੰਨ ਕੇ ਸੌਦਾ ਕਰ ਲੇ ਬੇਸ਼ੱਕ, ਬਾਕੀ ਮੂੰਹ ਮੱਥੇ ਤੋਂ ਵੇਖ ਕੇ ਨਾਰਮਲੀ ਸਾਰੇ ਵੀਰਾਂ ਨੂੰ ਪਤਾ ਲੱਗ ਜਾਣਾ। ਤੇ ਇਹਨੂੰ ਵਿਕਰਮ ਖੋਲ ਕੇ ਮਾੜਾ ਦਿਖਾ ਦਈਏ ਤੋਰ ਕੇ। ਆਹ ਲਓ ਜੀ। ਸੋ ਬਾਕੀ ਦੋਸਤੋ ਕੋਈ ਵੀਰ ਜੇਕਰ ਗੱਭਣ ਪਸ਼ੂ ਲੈ ਕੇ ਜਾਂਦਾ, ਆਪਣੀ ਹਰ ਵਾਰ ਕਹਿਣ ਦਾ ਜਿਹੜਾ ਦੋਸਤੋ ਇੱਕ ਮੀਨਸ ਹੁੰਦਾ ਵੀ ਆਪਦੇ ਦੋ ਟਾਈਮ ਜਿਹੜਾ ਗੱਭਣ ਪਸ਼ੂ ਆ ਉਹ ਤਿੱਪ ਕੇ ਤਸੱਲੀ ਕਰ ਲਿਓ, ਤੇ ਜਿਹੜਾ ਸੂਇਆ ਸੋਇਆ ਨਾਗਾ ਦੋ ਟਾਈਮ ਭਰਾ ਕੇ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਵਿਕਰਮ ਬਾਕੀ ਭਾਰ ਪਿੱਛੇ ਦੀ ਥਣਾਂ ਦੀ ਗਰੰਟੀ ਤਸੱਲੀ?
ਹਾਂਜੀ ਹਾਂਜੀ ਵੀਰ ਜੀ, ਗਰੰਟੀ ਆਪਣੀ ਪੂਰੀ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਵੈਸੇ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਹੈ ਮੱਝ ਨੇ, ਲਾਏ ਪੈ ਗਈ ਹੈ ਕਰਮਾਂ ਵਾਲੀ, ਬਾਕੀ ਦਿਨ ਕੋਈ 5, 7, 8 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰ ਲੂਗੀ। ਆਹ ਦੇਖੋ, ਤੋਰ ਲਓ ਜੀ। ਆਹ ਦੇਖੋ, ਸੋ ਲੇਵੇ ਦੀ ਬਣਤਰ ਵੇਖ ਸਕਦੇ ਹੋ, ਬਿਲਕੁਲ ਧਾਰਾਂ ਜਿਹੜੀਆਂ ਦੋਸਤੋ ਲੇਵੇ ਦੇ ਵਿੱਚ ਪਾਉਣੀਆਂ ਸ਼ੁਰੂ ਕਰ ਲਈਆਂ ਨੇ। ਤੇ 8-10 ਦਿਨਾਂ ਤੱਕ ਜਿਹੜੀ ਪੂਰੀ ਤਿਆਰੀ ਮੁਕੰਮਲ ਕਰਕੇ ਫਿਰ ਇਹ ਮੱਝ ਸੂਗੀ। ਤੇ ਬੂਰੀ ਮੱਝ ਆ ਦੋਸਤੋ, ਬਹੁਤ ਵੀਰ ਪਸੰਦ ਕਰਦੇ ਆ ਬੂਰੀ ਮੱਝ, ਜਦੋਂ ਨਿਕਲੇ ਤੇ ਜ਼ਰੂਰ ਖਰੀਦਦੇ ਆ। ਤੇ ਨਾਰਮਲ ਦੋਸਤੋ ਪਸ਼ੂ ਮੈਂ ਪਹਿਲਾਂ ਜ਼ਿਕਰ ਕਰਤਾ ਵਧੇਰੇ ਹੋਣ ਕਰਕੇ ਥੋੜ੍ਹੀ ਜਿਹੀ ਸੇਵਾ ਦੇ ਵਿੱਚ ਵੀ ਹੋ ਸਕਦਾ ਵੀ ਕਮੀ ਪੇਸ਼ੀ ਉਨੀ ਕੀ ਰਹੀ ਆ, ਪਸ਼ੂ ਵਧੇਰੇ ਆ, ਥੋੜ੍ਹੀ ਜਿਹੀ ਲਿੱਸੇਪਣ ਦੇ ਵਿੱਚ ਮਹਿਸੂਸ ਹੋਊਗੀ। ਬਾਕੀ ਬਾਡੀ ਬਣਤਰ ਜਿੱਦਾਂ ਦੀ ਹੈਗੀ ਤੁਹਾਨੂੰ ਦਿਖਾਤੀ ਆ, ਠੀਕ ਆ। ਤੇ ਬਿਕਰਮਜੀਤ ਕਿੰਨਾ ਮੁੱਲ ਵੀਰੇ ਕਰਦੇ ਆਂ ਦਾ?
ਭਾਜੀ ਮੰਗਦੇ ਤੇ 60 59 ਤੱਕ ਛੱਡ ਦਾਂਗੇ ਇੱਕ ਘੱਟ ਭਾਜੀ।
59 ਦੀ? ਹੋਰ ਵੀ ਕਰ ਦਈਏ ਕੋਈ ਮਾਨਤਾਨ?
ਹਾਂਜੀ ਭਾਜੀ, 1000 ਹੋਰ ਕਰ ਦਾਂਗੇ ਭਾਜੀ, 58 ਤੱਕ ਕਰ ਦਾਂਗੇ ਜੀ।
58 ਦੀ? 58 ਦੀ ਹੋ ਜੂਗੀ ਲੈਣ ਦੇਣ।
ਹੋ ਜੂਗੀ ਭਾਜੀ, ਹੋ ਜੂਗੀ।
ਠੀਕ ਹੈ ਜੀ। ਲਓ ਵੀ ਦੋਸਤੋ, 58,000 ਦੀ ਤੁਹਾਨੂੰ ਇਹ ਜਿਹੜੀ ਮੱਝ ਮਿਲ ਜੂਗੀ। ਸੋ ਮੱਝ ਤੁਸੀਂ ਦੇਖ ਲਈ ਆ ਪ੍ਰੋਪਰ। ਬਾਕੀ ਨਵਾਏ ਧਵਾਏ ਨਹੀਂ ਸੀ ਪਸ਼ੂ, ਵੀਰਾਂ ਦਾ ਵੀ ਕਾਫੀ ਠੰਡ ਠੁੰਡ ਕਾਫੀ ਆ ਨਾ, ਠੰਡ ਠੁੰਡ ਵਧੇਰੇ ਆ, ਇਸ ਕਰਕੇ ਥੋੜਾ ਪਾਣੀ ਵੀ ਕਾਫੀ ਠੰਡਾ ਵੈਸੇ ਮੋਟਰਾਂ ਦਾ ਜਾਂ ਕੁਝ ਵੀ ਆ, ਤੇ ਪਸ਼ੂਆਂ ਦਾ ਵੀ ਕਿਉਂਕਿ ਗੱਭਣ ਪਸ਼ੂ ਆ, ਕੁਝ ਕੁ ਸੋਏ ਸੋਏ ਨੇ ਤਾਜ਼ੇ, ਤੇ ਨਵਾਉਣ ਦਾ ਫਿਰ ਉਹ ਜ਼ਰੂਰੀ ਨਹੀਂ ਸਮਝਿਆ, ਠੀਕ ਆ।
ਠੰਡ ਆ ਨਾ ਭਾਜੀ, ਤਾਂ ਕਰਕੇ ਨਹੀਂ ਨਵਾਏ ਨਵਾਏ।
ਬਾਕੀ 58,000 ਦੀ ਇਹ ਮੱਝ। ਤੇ ਅੱਗੇ ਆਪਣੇ ਕੋਲ ਜਿਹੜੀ ਇਹ ਵਹਿੜ ਆ ਗਈ ਹੈ ਵੀਰ, ਇਹ ਵਹਿੜ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਹਾਂਜੀ ਵੀਰ ਜੀ, ਇਹਨੂੰ ਭਾਜੀ 2 ਲਾ ਲਓ, 2.5 ਲਾ ਲਓ, 2 ਇਹਨਾਂ ਕੀ ਆ, ਉਹ ਵੱਛੀ ਨਾਲ ਹੀ ਆ ਜੀ ਇਹਦੀ।
2-2.5 ਮਹੀਨੇ। ਆ ਬੱਚੀ ਇੱਥੇ ਦੀ ਆ, ਬੜੀ ਪਲੀ ਪਲਾਈ ਹੈ ਬੱਚੀ
ਹਾਂਜੀ ਹਾਂਜੀ, ਇਸੇ ਦੀ ਵੱਛੀ ਭਾਜੀ। ਉਹ ਫੀਡ ਫੂਡ ਭਾਜੀ ਫਿਰ ਨਾਲ ਹੀ ਪਾ ਦਈਦਾ ਇਹਨਾਂ ਬੱਚਿਆਂ ਨੂੰ ਵੀ।
ਨਾ, ਨਹੀਂ ਬੱਚੀ ਵੀ ਪੂਰੀ ਨਾਲ ਹੀ ਬਣ ਗਈ ਹੈ ਕਿ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਇਹ ਮਗਰ ਬੱਚੀ ਆ ਦੋਸਤੋ, ਬੱਚੀ ਵੀ ਪੂਰੀ ਨਸਲ ਵਸਲ ਵਾਲੀ ਆ, ਪੂਰੀ ਬਰੀਡ ਦੇ ਵਿੱਚ ਬੱਚੀ ਆ। ਤੇ ਬੱਚੀ ਕੋਈ 2.5 ਮਹੀਨੇ 2 ਮਹੀਨੇ ਵੀਰਾਂ ਦਾ ਵੀ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਤੇ ਵਿਕਰਮ ਇਹਦੇ ਥੱਲੇ ਹੁਣ ਦੁੱਧ ਕਿੰਨਾ ਚਵਾ ਦਾਂਗੇ?
ਭਾਜੀ 8 ਲੀਟਰ ਚਵਾ ਦਾਂਗੇ ਜੀ।
8 ਲੀਟਰ।
ਹਾਂਜੀ ਹਾਂਜੀ
ਤੇ ਉਹ ਜਿਵੇਂ ਵੇਖੋ ਬੱਚਾ ਪੈ ਹੀ ਗਿਆ ਹੈ, ਠੀਕ ਆ। ਆਹ ਦੇਖੋ ਜੀ, ਸੋ ਵੱਛੀ ਵੀ ਜਿਹੜੀ ਦੋਸਤੋ ਬਿਲਕੁਲ ਮਾਂ ਦੇ ਉੱਤੇ ਹੀ ਆ, ਮਾਂ ਦਾ ਬਿਲਕੁਲ ਜਿੱਡੀ ਇਹਦੀ ਮਦਰ ਆ, ਬਿਲਕੁਲ ਓਡੀ ਵੱਛੀ ਤਿਆਰ ਹੋਈ ਪਈ ਆ। ਤੇ 2 2.5 ਮਹੀਨੇ ਦਾ ਵੀਰ ਸਮਾਂ ਕਹਿਣ ਡਿਆ ਵੀ ਹੋ ਗਿਆ ਸੂਈ ਨੂੰ। ਤੇ ਅੱਛਾ ਵਿਕਰਮ, ਇਹਦਾ ਮੁੱਲ ਵੀਰੇ ਕੀ ਕਰਾਂਗੇ ਲੈਣ ਦੇਣ?
20,000 ਕਰ ਦਾਂਗੇ ਭਾਜੀ।
20,000 ਚ ਹੋ ਜਾਊਗਾ ਮਾਨਤਾਨ ਥੋੜਾ ਥੋੜਾ ਬਹੁਤਾ?
ਹਾਂਜੀ ਭਾਜੀ। ਮਾਨ ਤਾਨ ਹੋ ਜਾਊਗਾ ਭਾਜੀ ਮੌਕੇ ਤੇ।
ਜ਼ਰੂਰ ਜੀ।
ਹਾਂਜੀ
ਤੇ ਮਾੜਾ ਦਿਖਾ ਦਈਏ ਵੀ ਤੋਰ ਕੇ ਭਰਾਵਾਂ ਨੂੰ। ਲਓ ਵੀ ਦੋਸਤੋ, 20,000 ਦੇ ਵਿੱਚ ਤੁਹਾਨੂੰ ਇਹ ਵੱਛੀ ਜਿਹੜੀ ਆ ਮਿਲ ਜੂਗੀ।
ਹਾਂਜੀ
ਮਗਰ ਵੀ ਵੱਛੀ ਆ ਤੇ ਵੱਛੀ ਵੀ ਜਿਹੜੀ ਦੋਸਤੋ ਪੂਰੀ ਜੰਮੀ ਪਲੀ ਆ ਮਗਰ। ਮਤਲਬ ਗੱਲ ਕਹਿਣ ਦੀ ਗੱਲ ਇਹ ਆ ਵੀ ਦੋਸਤੋ ਕੋਈ 6 ਮਹੀਨੇ ਸਾਂਭ ਲੂਗਾ ਤਾਂ ਮਗਰ ਵੱਛੀ ਜਿਹੜੀ ਆ ਤੁਸੀਂ AI ਕਰਵਾ ਸਕਦੇ ਜੇ। ਵੀ ਸੇਵਾ ਵੀਰਾਂ ਦਾ ਵੀ ਇੰਨੀ ਜ਼ਿਆਦਾ ਕੀਤੀ ਹੈ ਵੀ ਬੇਸ਼ੱਕ 2.5-3 ਮਹੀਨੇ, ਕੋਈ 2-2.5 ਮਹੀਨੇ ਦਾ ਸਮਾਂ ਹੋਇਆ ਸੂਈ ਨੂੰ, ਤੇ ਲੱਗਦੀ ਐ ਆ ਵੀ ਜਿਵੇਂ 5-6 ਮਹੀਨਿਆਂ ਦੀ ਹੋ ਗਈ ਹੈ। ਬਾਕੀ ਤੁਹਾਡੇ ਸਾਹਮਣੇ ਆ ਦੇਖੋ, HF ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਦੋਸਤੋ ਇਹ ਵੱਛੀ ਆ, HF ਤੇ ਜਰਸੀ ਦਾ ਕ੍ਰੋਸ ਅੰਗ ਆ। ਤੇ ਹੁਣ ਮਾਰਨਿੰਗ ਇਹਦੀ ਚਵਾਈ ਕਰ ਲਈ ਸੀ ਕਿ ਚੋਣੀ ਕਰ ਲਈ ਸੀ?
ਹਾਂਜੀ ਹਾਂਜੀ ਵੀਰ ਜੀ ਕਰ ਲਈ ਆ ਜੀ। ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
5 ਵਜੇ ਦੇ ਕਰੀਬ ਕੀਤੀ ਤੜਕੇ। ਹਾਂਜੀ।
ਲਓ ਵੀ ਦੋਸਤੋ, 5 ਵਜੇ ਦੇ ਨੇੜੇ ਤੇੜੇ ਜਿਹੜੀ ਚਵਾਈ ਇਸ ਵੈੜ ਦੀ ਕਰ ਲਈ ਸੀਗੀ। ਅੱਗੇ ਆ ਤੁਸੀਂ ਵੇਖ ਸਕਦੇ ਜੋ ਥਣ ਥੁਣ ਬਹੁਤ ਸੋਹਣਾ, ਚਾਰ ਥਣ ਨੇ, ਚਾਰੇ ਥਣਾਂ ਦੀ ਸਪੇਸ ਵਿਰਲ ਵੀ ਚੰਗੀ ਆ। ਆ ਲਓ, ਆ ਲਓ, ਠੀਕ ਆ। ਸੋ 20,000 ਦੇ ਵਿੱਚ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੂਗੀ, ਜੋੜੀ ਆ ਤੇ ਬਹੁਤ ਵਾਜਬ ਜਾਇਜ਼ ਰੇਟ ਆ, ਠੀਕ ਆ ਜੀ। ਵੱਛੀ ਵੀ ਪੂਰੀ ਤਿਆਰ ਬਰ ਤਿਆਰ ਆ ਮਗਰ। ਤੇ ਅੱਗੇ ਵਿਕਰਮਜੀਤ, ਆਹ ਜਿਹੜੀ ਵੈੜ ਆਪਣੇ ਕੋਲ ਇਹ ਜਰਸੀ ਆ ਗਈ, ਤੇ ਇਹਦੀ ਡਿਟੇਲ ਕੀ?
ਜਰਸੀ ਆ ਜੀ ਭਾਜੀ। ਹਾਂਜੀ ਭਾਜੀ।
ਇਹਨੂੰ ਸੂਆ ਕਿੰਨੇ ਕੁ ਸਮੇਂ ਦਾ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਿਆ ਜੀ, ਨਾਲ ਇਕੱਠੀਆਂ ਸੂਈਆਂ ਜੀ ਦੋਵੇਂ।
ਇਕੱਠੀਆਂ ਸੂਈਆਂ।
ਹਾਂਜੀ ਹਾਂਜੀ।
ਠੀਕ। ਬੱਚਾ ਇਹਦਾ?
ਬੱਚਾ ਵੀਰ ਜੀ ਵੱਛਾ ਸੀ, ਉਹ ਮਰ ਗਿਆ ਜੀ।
ਬੱਚਾ ਵੱਛਾ ਸੀ, ਮਰ ਗਿਆ, ਠੀਕ ਹੈ।
ਹਾਂਜੀ।
ਹੁਣ ਦੁੱਧ ਇਹਦੇ ਥੱਲੇ ਕਿੰਨਾ ਕੁ ਆ?
ਇਹਦੇ ਥੱਲੇ ਭਾਜੀ 8 ਲੀਟਰ ਹੈਗਾ ਜੀ।
8 ਲੀਟਰ ਹੀ ਆ।
ਹਾਂਜੀ
ਲਿਆਓ ਇਹਨੂੰ ਵੀ ਖੋਲ ਦਈਏ। ਸੂਆ ਇਹਦਾ ਹੋਊਗਾ ਦੂਜਾ ਤੀਜਾ?
ਹਾਂਜੀ, ਇੰਨਾ ਕੁ ਹੋਣਾ ਜੀ।
ਠੀਕ ਆ ਜੀ। ਲਓ ਵੀ ਦੋਸਤੋ, ਸੂਆ ਕੋਈ ਵੀਰ ਦੂਜਾ ਚਾਹੇ ਤੀਜਾ ਮੰਨ ਕੇ ਸੌਦਾ ਕਰ ਲੇ। ਅੱਗੇ ਬਣੀ ਬੁਣੀ ਤੇ ਨਹੀਂ ਹੋਣੀ ਕਿਸੇ ਪਾਸਿਓਂ?
ਨਹੀਂ ਜੀ, ਉਹ ਤੋਂ 20 ਕੁ ਦਿਨ 12 ਸੂਈ ਆ ਜੀ ਉਹ ਦੂਜੀ ਵੈੜ ਤੋਂ।
ਅੱਛਾ, ਉਹ ਤੋਂ ਵੀ ਬਾਅਦ ਚ ਸੂਈ ਹੈ।
ਹਾਂਜੀ ਹਾਂਜੀ।
ਅੱਛਾ ਜੀ। ਲਓ ਵੀ ਦੋਸਤੋ, ਹਾਂ
ਇਹਨੇ ਵੱਛਾ ਦਿੱਤਾ ਸੀ। ਵੱਛੇ ਦੀ ਫਿਰ ਤੁਹਾਨੂੰ ਪਤਾ ਕੇਅਰ ਘੱਟ ਹੀ ਕਰੀਦੀ ਆ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਬਿਲਕੁਲ ਘਰੋਂ ਜਿਹੜੇ ਇਹ ਵੀਰ ਮਾਲ ਵੇਚਦਾ ਪਿਆ ਸਾਰਾ, ਤੇ ਇਹ ਵੀ ਜਿਹੜੀ ਦੋਸਤੋ 8 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਸੂਆ ਦੂਜਾ ਤੀਜਾ ਜਿਹੜਾ ਵੀ ਤੁਹਾਨੂੰ ਸਮਝ ਆਊਗਾ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਗੋਰਾ ਜਿਹਾ ਰੰਗ ਆ, ਬਿਲਕੁਲ ਗ੍ਰੇ ਕਲਰ ਜਿਹਾ, ਸੁਰਮੇ ਰੰਗੀ ਜੀ ਆ। ਤੇ ਆਹ ਥਣ ਥੁਣ ਦੀ ਕੁਆਲਿਟੀ ਵੇਖੋ ਤੁਸੀਂ। ਚਵਾਈ ਨਾ ਦੋ ਵੈੜਾਂ ਦੀ ਮੈਨੂੰ ਲੱਗਦਾ ਮਾਰਨਿੰਗ ਕਰ ਲਈ ਹੈ ਨਾ?
ਹਾਂਜੀ ਹਾਂਜੀ ਭਾਜੀ ਕਰ ਲਈ।
ਠੀਕ ਆ ਜੀ। ਹਾਂ, ਮੋੜ ਦੇ ਗਿਆ ਇਹਨੂੰ। ਆ ਲਓ ਜੀ। ਲਓ ਵੀ ਦੋਸਤੋ, ਕਰੋ ਚੈੱਕ। ਲੈ ਆਓ ਜੀ।
ਉਹਨਾਂ ਠੰਡ ਕਰਕੇ ਨਵਾਈਆਂ ਨਹੀਂ, ਠੰਡ ਬੜੀ ਪੈਣ ਡਈ ਆ ਜੀ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਠੰਡ ਕਾਫੀ ਜ਼ਿਆਦਾ ਹੈ ਦੋਸਤੋ, ਵੀਰਾਂ ਦਾ ਵੀ ਨਵਾਏ ਧਵਾਏ ਨਹੀਂ ਪਸ਼ੂ। ਬਾਕੀ ਚਲੋ ਕੋਈ ਗੱਲ ਨਹੀਂ, ਕਈ ਵਾਰ ਦੋਸਤੋ ਬਾਕੀ ਪਸ਼ੂ ਦਾ ਵੀ ਸੋਚਣਾ ਪੈਂਦਾ, ਵੇਖਣਾ ਪੈਂਦਾ। ਤੇ ਇਹਦਾ ਵਿਕਰਮ ਭਾਈ ਕੀ ਮੁੱਲ ਕਰਾਂਗੇ?
20,000 ਭਾਜੀ ਇਹਦਾ ਵੀ।
ਇਹਦਾ ਵੀ 20 ਆ, ਦੋਵੇਂ 20 20 ਦੀਆਂ।
ਹਾਂਜੀ ਹਾਂਜੀ।
ਮੰਨ ਲਓ ਵੀ ਕਿਸੇ ਨੇ ਜੋੜੀ ਵੀ ਲੈਣੀ ਹੈ ਤੇ ਵਿੱਚੋਂ ਮਾਨਤਾਨ ਖੁੱਲਾ ਕਰ ਦਿਓ, ਕਰ ਦਿਓ ਖੁੱਲਾ ਹੈ।
ਮਾਨਤਾਨ ਹੋ ਜਾਊਗਾ ਭਾਜੀ ਹੋ ਜਾਊਗਾ। ਠੀਕ ਆ ਭਾਜੀ।
ਠੀਕ ਹੈ ਜੀ। ਇਹ ਮੱਝ ਦੀ ਆਪਾਂ ਡਿਟੇਲ ਲੈ ਲੈਂਦੇ ਹਾਂ, ਠੀਕ ਆ। ਤੇ ਇਹਨੂੰ ਵਿਕਰਮ ਭਾਈ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ ਮੱਝ ਨੂੰ?
ਨੂੰ ਭਾਜੀ 2 ਕੁ ਮਹੀਨੇ ਹੋਏ ਆ ਜੀ।
2 ਕੁ ਮਹੀਨੇ।
ਹਾਂਜੀ।
ਲਓ ਵੀ ਦੋਸਤੋ, 2 ਮਹੀਨੇ ਦਾ ਸਮਾਂ ਹੋ ਗਿਆ ਇਸ ਮੱਝ ਨੂੰ ਸੂਈ ਨੂੰ। ਸੂਆ ਦੋਸਤੋ ਕੋਈ ਵੀਰ ਤੀਜਾ ਮੰਨ ਕੇ ਚਾਹੇ ਚੌਥਾ ਮੰਨ ਕੇ ਸੌਦਾ ਕਰ ਸਕਦੇ ਜੇ। ਸੋ ਮੱਝ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਵੀਰ ਨੇ ਦੱਸਿਆ ਸੀਗਾ ਵੀ ਬਿਲਕੁਲ 10 ਕਿਲੋ ਦੁੱਧ ਜਿਹੜਾ ਦੋਸਤੋ ਇਹਦੇ ਕੋਲ ਹੁਣ ਹਾਜ਼ਰ ਆ, 10 ਕਿਲੋ ਚਵਾ ਬਿਲਕੁਲ ਹਾਜ਼ਰ ਆ। ਸੋ ਕੋਈ ਵੀਰ ਆਪਦੀ ਆਣ ਕੇ ਚਵਾਈ ਕਰ ਸਕਦਾ, ਨਰਕ ਪਰਖ ਕਰ ਸਕਦਾ। ਸੋ ਮਗਰ ਜਿਹੜਾ ਬੱਚਾ ਇਹਦੇ ਜਿਹੜਾ ਦੋਸਤੋ ਹੈਗਾ ਫੀਮੇਲ ਕਾਫ ਆ, ਤੁਸੀਂ ਕੱਟੀ ਵੇਖ ਸਕਦੇ ਜੇ। ਕੱਟੀ ਤੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਦੋਸਤੋ, ਕੋਈ 1.5 ਮਹੀਨਾ ਕੋਈ 2 ਮਹੀਨੇ ਦਾ ਸਮਾਂ ਮੰਨ ਕੇ ਵੀਰ ਸੌਦਾ ਕਰ ਲੇ। ਤੇ ਕੱਦ ਕੁੱਦ ਪੂਰੇ ਚੰਗੇ ਵੱਡੇ ਦੇ ਵਿੱਚ ਆ, 9 10 10 ਕਿਲੋ ਧਾਰਾਂ ਜਿਹੜੀਆਂ ਬਿਲਕੁਲ ਇਹਦੇ ਥੱਲੇ ਮੌਜੂਦ। ਸੋ ਕੋਈ ਵੀਰ ਵੀ ਆਵੇ ਆਪਦੀ ਪਹਿਲਾਂ 2 ਟਾਈਮ ਤਸੱਲੀ ਕਰੇ, ਸਾਈ ਬਿਆਨਾ ਕਰਕੇ ਵਰਾ ਕੇ ਪਸਮਾ ਕੇ ਆਪਦੀ ਤਸੱਲੀ ਜਿਹੜੀ ਆ ਦੋਸਤੋ ਪਹਿਲ ਦੇ ਆਧਾਰ ਤੇ ਜ਼ਰੂਰ ਕਰਿਆ ਕਰੋ। ਜਿਹੜਾ ਵੀ ਕੋਈ ਖਰੀਦਦਾਰ ਵੀਰ ਖਰੀਦਦਾ ਪਸ਼ੂ, ਜੇ ਗੱਭਣ ਪਸ਼ੂ ਲੈਣੇ ਆ ਦੋਸਤੋ ਤਿੱਪ ਕੇ ਚੌਂ ਥਣਾਂ ਦੀ, ਜੇ ਸੋਇਆ ਸੋਇਆ ਪਸ਼ੂ ਲੈਣੇ ਤੇ ਬਿਲਕੁਲ ਵਰਾ ਕੇ ਪਸਮਾ ਕੇ ਆਪਦੀ ਤਸੱਲੀ ਆ ਪਹਿਲ ਦੇ ਆਧਾਰ ਤੇ ਕਰ ਲਿਆ ਕਰੋ, ਠੀਕ ਆ ਜੀ। ਸੋ ਇਹ ਜਿਹੜੀ ਦੋਸਤੋ ਮੱਝ ਆ ਤੁਸੀਂ ਵੇਖ ਸਕਦੇ ਜੇ, ਤੋਰਾ ਵੇਖ ਸਕਦੇ ਜੇ, ਪੂਰੀ ਚਾਲ ਤੇ ਕੱਦ ਕੁੱਦ ਜਿਹੜਾ ਉੱਚੇ ਦੇ ਵਿੱਚ ਆ, ਵੱਡੇ ਕੱਦ ਕਾਠ ਦੇ ਵਿੱਚ। ਬਾਕੀ ਥਣ ਥੁਣ ਲੇਵਾ ਤੁਸੀਂ ਆ ਵੇਖ ਲਓ। ਮਾਰਨਿੰਗ ਜਿਹੜੀ ਅੱਜ ਚਵਾਈ ਦੋਸਤੋ ਇਹਨਾਂ ਮੱਝਾਂ ਦੀ ਹੋ ਚੁੱਕੀ ਆ। ਸੋ ਕੋਈ ਵੀਰ ਆਪਦੀ 2 ਡੰਗ ਚਵਾਈ ਨੂੰ ਜਾਂ 3 ਟਾਈਮ ਚਵਾਈ ਨੂੰ ਜਿਹੜੀ ਤਵੱਜੋ ਆ ਜ਼ਰੂਰ ਦਿਆ ਕਰੋ, ਠੀਕ ਆ ਜੀ। ਸੋ ਆਹ ਜਿਹੜੀ ਮੱਝ ਆ ਦੋਸਤੋ ਵੀਰ ਦੇ ਕੋਲ, ਤੇ ਮੁੱਲ ਜਿਹੜਾ ਦੋਸਤੋ ਇਹਦਾ ਡਿਮਾਂਡ ਦੀ ਗੱਲ ਕਰ ਲਈਏ ਤੇ 75,000 ਡਿਮਾਂਡ ਵੀਰ ਕਰਦਾ। 75,000 ਦੇ ਵਿੱਚੋਂ ਜਿਹੜਾ ਮਾਨਤਾਨ ਆ ਉਹ ਜ਼ਰੂਰ ਕੀਤਾ ਜਾਊਗਾ। ਕੋਈ ਵੀਰ ਆਊਗਾ ਮਾਨਤਾਨ ਜਿਹੜਾ ਦੋਸਤੋ ਪਹਿਲ ਦੇ ਆਧਾਰ ਤੇ ਹੋਊਗਾ, ਤੇ 75,000 ਦੇ ਵਿੱਚੋਂ ਮਾਨਤਾਨ ਜ਼ਰੂਰ ਕੀਤਾ ਜਾਊਗਾ, ਠੀਕ ਹੈ, ਜਿਹੜਾ ਕੋਈ ਵੀਰ ਆਉਂਦਾ। ਤੇ ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਹੋਰ ਮੱਝ ਦਿਖਾਉਣੀ ਆ। ਇੱਕ ਵੱਡੀ ਮੱਝ ਆ ਦੋਸਤੋ, ਚੰਗੇ ਮਿਲਕ ਵਾਲੀ ਆ। ਇਹ ਵੀ ਮੱਝ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਸੋ ਸੂਆ ਵੀਰ ਦੇ ਦੱਸਣ ਮੁਤਾਬਕ ਆ ਵੀ ਦੂਜਾ ਸੂਈ ਆ, ਅੱਗੇ ਹਰ ਇੱਕ ਵੀਰ ਦੀ ਸਮਝ ਆਪੋ ਆਪਣੀ ਆ, ਦੂਜਾ ਸੂਆ ਮੰਨ ਲੇ, ਦੂਜਾ ਸੂਆ ਸੂਈ ਆ, ਠੀਕ ਆ ਜੀ। ਚਾਹੇ ਤੀਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਤੀਜਾ ਸੂਆ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਤੇ ਪਿਛਲੇ ਸੂਏ ਵੀਰ ਹੋਣਾਂ ਨੇ ਲਿਆਂਦੀ ਸੀਗੀ, ਤੇ ਹੁਣ ਬਿਲਕੁਲ ਅੱਜ 4 ਕੁ ਦਿਨ ਹੋ ਗਿਆ ਸਮਾਂ ਸੂਈ ਨੂੰ, ਠੀਕ ਆ ਜੀ, 4 ਕੁ ਦਿਨਾਂ ਦੀ ਸੂਈ ਆ। ਤੇ ਬਾਕੀ ਖੋਲ ਕੇ ਵੀ ਤੁਹਾਨੂੰ ਜਿਹੜਾ ਦੋਸਤੋ ਤੋੜ ਕੇ ਤਸੱਲੀ ਨਾਲ ਦਿਖਾਵਾਂਗੇ। ਤੇ ਦੁੱਧ ਹੁਣ ਦੋਸਤੋ ਬੌਲੇ ਦੇ ਵਿੱਚ ਕੋਈ ਵੀਰ ਮੰਨ ਕੇ ਸੌਦਾ ਕਰੇ, 10 ਕਿਲੋ ਬੌਲਾ ਜਿਹੜਾ ਦੋਸਤੋ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਸੋ ਦੱਸਣ ਮੁਤਾਬਕ ਜਵਾਬ ਪਸਮਾ ਦੀ ਇੱਕ ਨੰਬਰ ਆ, ਪਰ ਫਿਰ ਵੀ ਕੋਈ ਵੀਰ ਆਪਦੀ ਭਰਾ ਕੇ ਚੋ ਕੇ ਤਸੱਲੀ ਕਰੇ। ਜਿੱਦਾਂ ਵੀ ਆ ਦੋਸਤੋ ਤਸੱਲੀ ਨੂੰ ਜ਼ਰੂਰ ਪਹਿਲ ਦਿਆ ਕਰੋ। ਬਾਕੀ ਮੱਝ ਤਾਜ਼ੀ ਸੂਈ ਆ, ਬੌਲੇ ਤੇ ਆ, ਤੇ ਮਗਰ ਇਹਦੇ ਕੱਟਾ ਹੈ, ਮੇਲ ਕਾਫ ਆ, ਠੀਕ ਆ ਜੀ, ਮਗਰ ਮੇਲ ਕਾਫ ਆ, ਕੱਟਾ, ਕੱਟੇ ਨੂੰ ਜਨਮ ਦਿੱਤਾ ਇਸ ਮੱਝ ਨੇ। ਸੋ ਕੱਦ ਕੁੱਦ ਵੱਡਾ, ਬਾਕੀ ਸੂਸਵਾ ਦੇ ਵਿੱਚ ਆ। ਸੋ ਵੀਰ ਦੇ ਦੱਸਣ ਮੁਤਾਬਕ ਆ ਵੀ ਇਹ 18 17 ਕਿਲੋ ਪਿਛਲੇ ਸੂਬੇ ਅਸੀਂ ਲਿਆਂਦੀ ਸੀਗੀ, ਤੇ ਪਿਛਲੇ ਸੂਬੇ ਕੋਈ 16 17 17 ਲੀਟਰ ਜਿਹੜਾ ਦੁੱਧ ਆ ਇਸ ਨੇ ਚਵਾਇਆ। ਇਸ ਵਾਰ ਵੀ ਆਂਦਾ ਵੀ ਚੰਗੀ ਉਮੀਦ ਕਰਦੇ ਆ ਵੀ ਦੁੱਧ ਚੰਗਾ ਸੋਹਣਾ ਚਵਾ ਦੂਗੀ। ਬਾਕੀ ਥਣ ਭਾਂਡਾ ਬਖਾਲਾ ਵੇਖ ਕੇ ਨਾਰਮਲੀ ਸਾਰੇ ਵੀਰਾਂ ਨੂੰ ਜੱਜਮੈਂਟ ਹੋ ਜਾਣੀ ਆ ਦੋਸਤੋ, ਪਤਾ ਲੱਗ ਹੀ ਜਾਣਾ। ਤੋੜ ਕੇ ਆਪਾਂ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਦਿਖਾਉਣੇ ਆ ਤੇ ਵਧੇਰੇ ਸਮਝ ਆ ਜਾਊਗੀ ਗੱਲਬਾਤ।
ਬਾਕੀ ਵਖਾਲਾ ਵੇਖੋ ਦੋਸਤੋ, ਕਮਾਲ ਦਾ ਵਖਾਲਾ ਹੈ, ਅਡਰ ਉਡਰ ਕਾਫੀ ਵੱਡਾ ਹੈ, ਠੀਕ ਆ ਜੀ। ਵੱਡਾ ਲੇਵਾ ਹਵਾਨਾ, ਖੁੱਲਾ ਲੇਵਾ ਹਵਾਨਾ, ਵਿਰਲਾ ਬੁਰਲਾ ਚੰਗੀਆਂ ਥਣਾਂ ਦੀਆਂ ਤੇ ਚਵਾ ਪਸਮਾ ਵੀ ਚੰਗਾ ਦੱਸਣ ਡਿਆ ਵੀਰ। ਬਾਕੀ ਕੱਦ ਕਾਠ ਦੀ ਜੇਕਰ ਦੋਸਤੋ ਇੱਕ ਵਾਰੀ ਮੈਂ ਤੁਹਾਨੂੰ ਜ਼ਿਕਰ ਕਰ ਦਿਆਂ ਵੀ ਕੱਦ ਕਾਠ ਜਿਹੜਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ, ਸਿੰਗਲ ਹੱਡੀ ਦੀ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਨਾਰਮਲੀ ਸੂਸਵਾ ਦੇ ਵਿੱਚ ਆਈ ਆ, 2 4 4 5 ਦਿਨ ਦਾ ਜਿਹੜਾ ਸਮਾਂ ਦੱਸ ਰਿਹਾ ਵੀਰ, ਹੋ ਗਿਆ ਸਮਾਂ ਸੂਈ ਨੂੰ, ਸੂਸਵਾ ਦੇ ਵਿੱਚ ਆ। ਸੋ ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰੋ। ਠੀਕ ਆ ਜੀ, ਲੈ ਆਓ, ਲੈ ਆਓ ਜੀ, ਘੁਮਾ ਲਈਏ। ਸੋ ਵਖਾਲਾ ਵਖੂਲਾ ਦੋਸਤੋ ਬਹੁਤ ਜ਼ਿਆਦਾ ਖੂਬਸੂਰਤ ਆ, ਚੰਗੇ ਥਣ ਭਾਂਡੇ ਦੇ ਵਿੱਚ ਆ, ਚੱਡਾ ਚੁੱਡਾ ਕਾਫੀ ਵੱਡਾ ਤੇ 10 ਕਿਲੋ ਬੌਲਾ ਜਿਹੜਾ ਅੱਜ ਚੌਥੇ ਪੰਜਵੇਂ ਦਿਨ ਦੌਰਾਨ ਕੋਈ 10 ਕਿਲੋ ਬੌਲਾ ਵੀਰ ਨੇ ਆਪਾਂ ਨੂੰ ਕਾਊਂਟ ਕਰਾਇਆ ਤੇ ਕੋਈ ਵੀਰ ਆਣ ਕੇ ਆਪਦੀ ਨਰਕ ਪਰਖਾ 10 ਕਿਲੋ ਬੌਲਾ ਚੋ ਕੇ ਕਰ ਸਕਦਾ। ਆਹ ਲਓ ਜੀ, ਆਹ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਥਣ ਥੁਣ ਦੀ ਤੁਸੀਂ ਸ਼ੇਪ ਸਾਈਜ਼ ਵੇਖ ਕੇ ਚੈੱਕ ਕਰੋ। ਆਹ ਲਓ ਜੀ, ਠੀਕ ਹੈ ਜੀ। ਸੋ ਚੰਗੇ ਥਣ ਭਾਂਡੇ ਦੇ ਵਿੱਚ ਆ, ਪਸੰਦ ਆਊਗੀ ਮੱਝ। ਤੇ ਵਿਕਰਮ ਬਾਈ, ਇਹਦਾ ਫਿਰ ਲੈਣ ਦੇਣ ਕੀ ਕਰਦੇ ਆ ਮੁੱਲ?
ਇਹਦਾ ਭਾਜੀ 1.25 ਲੱਖ।
1.25 ਲੱਖ।
ਹਾਂਜੀ।
ਤੇ ਕਰ ਦੋਗੇ ਛੋਟ ਛੱਪੇ?
ਹਾਂਜੀ ਹਾਂਜੀ, ਛੋਟ ਥੋੜਾ ਜੀ ਖੁੱਲ੍ਹਾ ਹੀ ਕਰਾਂਗੇ ਜੀ।
ਮਾਨ ਤਾਨ ਖੁੱਲੇ ਹੀ ਖੁੱਲੇ ਕਰਨੇ ਆਪਾਂ, ਕਿ 2-400 ਵਾਲਾ ਨਹੀਂ, ਹਜ਼ਾਰਾਂ ਦੇ ਹਿਸਾਬ ਨਾਲ ਕਰ ਦਿਓ ਜਿੰਨਾ ਵੀ ਹੋ ਸਕਦਾ ਆ, ਠੀਕ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਖੁੱਲ੍ਹਾ ਹੀ ਕਰਾਂਗੇ। ਠੀਕ ਆ ਭਾਜੀ, ਖੁੱਲ੍ਹਾ ਹੀ ਕਰਾਂਗੇ।
ਹਾਂ, ਜਿੰਨਾ ਵੀ ਹੋ ਸਕਦਾ। ਬਾਕੀ ਦੋਸਤੋ ਮੱਝ ਜ਼ਰੂਰ ਤੁਸੀਂ ਹੱਥ ਪਾ ਲਿਓ, ਚੰਗੀ ਆ, ਚਵਾ ਪਸਮਾ ਦੀ ਚੰਗੀ ਆ, ਸਿੰਗੀ ਸੁੰਗੀ ਸ਼ਕੀਨੀ ਵਾਲੇ ਪਾਸਿਓਂ ਵੀ ਬਹੁਤ ਆ, ਕੁੰਡੇ ਬਿਲਕੁਲ ਸਿੰਗ ਆ, ਛੋਟੇ ਜਿਹੇ ਸਿੰਗ ਆ, ਠੀਕ ਆ। ਤੇ ਬੱਚਾ ਇੱਕ ਵਾਰੀ ਤੁਸੀਂ ਆ ਫੇਰ ਦੇਖ ਲਓ, ਮਗਰ ਆਹ ਕੱਟਾ ਮੇਲ ਕਾਫ, ਪੰਜਾਂ ਚੌਵਾਂ ਪੰਜਾਂ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ। ਠੀਕ ਆ। ਤੇ ਵਿਕਰਮ ਬਾਈ, ਇਹ ਮਾਲ ਸੀ ਅੱਜ ਆਪਣੇ ਕੋਲ?
ਹਾਂਜੀ ਭਾਜੀ, ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਟੋਟਲ 5 ਨਗ ਸੀਗੇ ਅੱਜ, ਦੋ ਵਹਿੜਾਂ ਤੇ ਤਿੰਨ ਮੱਝਾਂ ਤੁਹਾਨੂੰ ਦਿਖਾਤੀਆਂ ਨੇ, ਰੇਟ ਪੜਤਾ ਤੁਹਾਡੇ ਨਾਲ ਸਾਂਝਾ ਕਰਤਾ। ਜਿਹੜਾ ਵੀ ਐਨੀਮਲ ਪਸੰਦ ਆਊਗਾ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ। ਤੇ ਵਿਕਰਮ ਭਾਈ ਬੋਲ ਦੇਗੇ ਨੰਬਰ?
81988 20863।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ
ਇੱਕੋ ਨੰਬਰ ਹੀ ਚੱਲਦਾ ਨਾ ਆਪਣੇ ਕੋਲ?
ਹਾਂਜੀ, ਇੱਕੋ ਹੀ ਆ ਭਾਜੀ।
ਠੀਕ ਆ ਜੀ। ਲਓ ਵੀ ਦੋਸਤੋ, ਵੀਰ ਬਿਕਰਮਜੀਤ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਜੇ। ਸੋ ਪੰਜ ਪਸ਼ੂ ਆ ਤੇ ਖਾਸ ਵਿਜ਼ਿਟ ਤੁਸੀਂ ਸਰਹਾਲੀ ਕਰਨੀ ਆ। ਬਿਲਕੁਲ ਪੱਟੀ ਸੜਕ ਦੋਸਤੋ ਜਾਂਦੀ ਆ ਸਰਹਾਲੀ ਤੋਂ ਤੇ ਮਾਈ ਦਾ ਟਿੱਬਾ ਗੁਰਦੁਆਰਾ ਸਾਹਿਬ ਬਿਲਕੁਲ ਨਜ਼ਦੀਕ ਆ, ਉਹਦੇ ਬਿਲਕੁਲ ਥੋੜਾ ਜਿਹਾ ਆਪੋਜ਼ਿਟ ਜਿਹੜੀ ਸੜਕ ਆ ਬਿਲਕੁਲ ਵੀਰ ਹੁਣਾਂ ਦੇ ਘਰ ਆ ਜਾਊਗੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।